11 ਵਜੇ ਰਾਤ ਹਾਈ ਟੈਕ ਨਾਕਾ ਫਿਲੌਰ ਹਾਈਵੇ ਉੱਪਰ ਲੱਗਾ ਹੋਇਆ ਸੀ, ਜਿੱਥੇ ਚੈਕਿੰਗ ਦੌਰਾਨ ਇੱਕ ਵੈਗਨਰ ਗੱਡੀ ਨੰਬਰ PB 05 AR 0472 white colour ਆਈ।
ਜੀ ਜੀ
ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਜਿਹੜਾ ਇੱਕ ਕਿੱਟ ਬੈਗ ਬਰਾਮਦ ਹੋਇਆ, ਜਿਸ ਵਿੱਚ 19 ਲੱਖ 50,455 ਰੁਪਏ ਦੀ ਰਿਕਵਰੀ ਹੋਈ ਹੈ।
ਠੀਕ ਹੈ।
ਜੋ ਇਹ ਕੈਸ਼ ਜਿਹੜਾ ਜਿਸ ਨੂੰ ਲੈ ਕੇ ਜਾ ਰਿਹਾ ਸੀ ਅਮਿਤ ਕੁਮਾਰ, ਅਨਿਲ ਕੁਮਾਰ ਅਤੇ ਦੀਪਕ ਕੋਹਲੀ।
ਠੀਕ ਹੈ ਜੀ।
ਇਹ ਫਿਰੋਜ਼ਪੁਰ ਕੈਂਟ ਦੇ ਰਹਿਣ ਵਾਲੇ ਨੇ। ਇਹ ਕੋਈ ਇਸ ਬਾਰੇ ਕੋਈ ਆਪਣਾ ਕੋਈ ਕਾਗਜ਼ ਪੱਤਰ ਨਹੀਂ ਪੇਸ਼ ਕਰ ਸਕੇ ਕਿ ਇਹ ਪੈਸਾ ਜਿਹੜਾ ਕਿਸ ਬੈਂਕ ਤੋਂ ਆਇਆ ਜਾਂ ਕਿਸ ਪਰਪਸ ਦਾ ਹੈਗਾ।
ਠੀਕ ਹੈ।
ਜਿਸ ਸੰਬੰਧੀ ਅਸੀਂ ਜੋ ਇਨਕਮ ਟੈਕਸ ਆਫੀਸਰ ਨੂੰ ਰਾਤ ਵੇਲੇ ਨੋਟ ਕਰਵਾਇਆ ਸੀ, ਪਰ ਉਹਨਾਂ ਦੇ ਅਜੇ ਤੱਕ ਕੋਈ ਆਫੀਸਰ ਨਹੀਂ ਆਇਆ। ਜੋ ਇਸ ਉੱਤੇ ਜੋ ਕਾਰਵਾਈ ਆ, ਉਹ ਅੱਗੇ ਦੀ ਇਨਕਮ ਟੈਕਸ ਵਿਭਾਗ ਕਰੇਗਾ। ਅਸੀਂ ਇਹਨਾਂ ਨੂੰ ਜਿਹੜਾ ਰਿਕਵਰੀ ਮੀਮੋ ਤਿਆਰ ਕਰਕੇ ਇੱਥੇ ਅਸੀਂ ਥਾਣੇ ਵਿੱਚ ਜਮ੍ਹਾਂ ਕੀਤਾ ਹੈ।
ਕੀ ਲੱਗਦਾ ਇਹ ਮਤਲਬ ਜੂਹੇ ਜਾਹੇ ਦਾ ਪੈਸਾ ਤਾਂ ਨਹੀਂ, ਇਹ ਕੀ ਲੱਗਦਾ ਅੰਦਾਜ਼ਾ?
ਨਹੀਂ, ਇਹੋ ਜਿਹੀ ਕੋਈ ਗੱਲ ਮੁੱਢਲੀ ਇਨਵੈਸਟੀਗੇਸ਼ਨ 'ਚ ਨਹੀਂ ਸਾਹਮਣੇ ਆਈ। ਬਾਕੀ ਉਹ ਇਸ ਬਾਰੇ ਪੇਪਰ ਪੇਸ਼ ਕਰਨਗੇ, ਜਿਨ੍ਹਾਂ ਪੁੱਛਗਿੱਛ ਤੇ ਦੱਸਿਆ ਸੀ ਕਿ ਅਸੀਂ ਫਿਰੋਜ਼ਪੁਰ ਤੋਂ ਜੋ ਕਣਕ ਦੀ ਸਪਲਾਈ ਕਰਦੇ ਵੱਖ-ਵੱਖ ਫਲੋਰ ਮਿੱਲਾਂ ਨੂੰ ਲੁਧਿਆਣਾ ਵਿੱਚ, ਇਹ ਉਹਨਾਂ ਤੋਂ ਕਲੈਕਸ਼ਨ ਕਰਕੇ ਲੈ ਕੇ ਆਏ।
ਜੀ ਜੀ ਠੀਕ ਹੈ ਜੀ। ਕਿੱਧਰੋਂ ਜਾ ਰਹੇ ਸੀ? ਜਲੰਧਰ ਨੂੰ?
ਇਹ ਲੁਧਿਆਣਾ ਤੋਂ ਜਲੰਧਰ ਨੂੰ ਜਾ ਰਹੇ ਸੀ।
ਜਲੰਧਰ ਨੂੰ ਜਾ ਰਹੇ ਆ। ਕੀ ਬੰਦੇ ਜਿਹੜੇ ਦੋ ਜਣੇ ਜਿਨ੍ਹਾਂ ਤੋਂ ਬਰਾਮਦ ਹੋਇਆ ਕੈਸ਼, ਉਹ ਬੰਦੇ ਆਪਣੇ ਕੋਲ ਹੈ?
ਹਾਂਜੀ। ਨਹੀਂ ਜੀ, ਉਹ ਬੰਦੇ ਅਸੀਂ ਮੌਕੇ ਤੇ ਰਿਲੀਜ਼ ਕਰ ਦਿੱਤੇ ਸੀ।
Release ਕਰ
ਉਹਨਾਂ ਦਾ ਕੈਸ਼ ਜਮ੍ਹਾਂ ਕਰ ਲਿਆ।
ਜ਼ਬਤ ਕਰ ਲਿਆ।
ਹਾਂਜੀ।